ਪਹਿਲੇ ਨੰਬਰ ਤੇ ਵੀ ਮਾਲਕ ਦੇ ਪਿਆਰੇ ਦੀ ਪੀਰ ਦੀ ਵੀ ਜੈ ਜੈਕਾਰ ਹੈ, ਉਹਦੀ ਸੇਵਾ ਹੋ ਰਹੀ ਬੜੀ ਹੁੰਮ ਹੁਮਾ ਕੇ, ਬੜੀ ਸੰਗਤ ਦੂਰੋਂ ਆ ਰਹੀ ਹੈ ਹੁੰਮ ਆ ਕੇ, ਮੁਲਾਜ਼ਮ ਬਹੁਤ ਆ ਰਹੇ ਸਾਰੇ ਇਕੱਠੇ ਹੋਏ। ਪੱਤਰਕਾਰ ਦੁੱਧ ਵੀਰ ਸਾਰਿਆਂ ਨੂੰ ਮੈਂ ਜੀ ਆਇਆਂ ਆਖਦਾ ਤੇ ਪਿੰਡ ਵਾਲਿਆਂ ਨੂੰ ਜੀ ਆਖਦਾ, ਸਾਰਾ ਮਾਲਕ ਵੱਲੋਂ ਧੰਨਵਾਦ ਕਰਦਾ ਹਾਂ। ਵੀ ਜਿਹੜੇ ਪਰੇਸ਼ਾਨੀ ਤਾਂ ਇਹ ਪਿੰਡਾਂ ਸਾਡੇ ਬਾਰਡਰ ਤੇ ਬੈਠੇ ਨੇ ਬਹੁਤ ਹੈ, ਬਹੁਤ ਕਿਉਂ ਹੈ ਵੀ ਜਦੋਂ ਵੀ ਕੋਈ ਕੋਈ ਵੀ ਗੱਲ ਹੁੰਦੀ, ਵਾਕਿਆ ਵਾਕਦਾ ਕਿਤੇ ਵੀ, ਸਾਨੂੰ ਪਰੇਸ਼ਾਨੀ ਹੱਥ ਹੋ ਜਾਂਦੀ ਹੈ। ਜੇ ਪਾਣੀ ਆਵੇ ਤਾਂ ਸਾਡੀ ਫਸਲ ਡੁੱਬ ਗਈ, ਆਪ ਉੱਠੋ ਜੀ, ਬੇਘਰ ਹੋ ਜਾਂਦੇ। ਜਦੋਂ ਕੋਈ ਰੌਲਾ ਜੰਗ ਜੰਗ ਜੁੰਗ ਲੱਗਦਾ ਜਾਂ ਰੌਲਾ ਪੈਂਦਾ ਕੋਈ ਜੰਗ ਲੱਗ, ਫਿਰ ਤਾਂ ਉੱਠਣੇ ਪੈਂਦੇ ਸਾਰੇ, ਭੱਜੋ ਭਜਾਓ ਸਾਰਾ ਜੀ, ਕੋਈ ਕਿਤੇ ਰੌਲਾ ਕਿਤੇ ਰੌਲਾ ਗਿਆ। ਜਦੋਂ ਕੋਈ ਡਰ ਹੋ ਜਾਵੇ, ਡਰ ਹੁੰਦਾ ਹੈ ਫਿਰ ਰੌਲੇ ਦਾ, ਫਿਰ ਸਾਨੂੰ ਉੱਠਣਾ ਪੈਂਦਾ ਬਾਲ ਬੱਚਾ ਲੈ ਕੇ। ਜਦੋਂ ਲੱਗ ਉਹ ਗੱਲ ਵੱਖਰੀ ਹੈ, ਤੇ ਜਦੋਂ ਕੋਈ ਮੈਲ ਲਗਾਉਂਦਾ, ਕੋਈ ਅਫਸਰ ਆਉਂਦਾ, ਫਿਰ ਸਾਨੂੰ ਤੰਗੀ। ਸਾਨੂੰ ਤਾਂ ਹਰ ਵਕਤ ਚੌਵੀ ਘੰਟੇ ਤੰਗੀ ਤੰਗੀ 'ਚ ਬੈਠੇ ਹਾਂ। ਸਾਡੀ ਕੋਈ ਵੀ ਫਰਿਆਦ ਸਰਕਾਰ ਨਹੀਂ ਸੁਣ ਰਹੀ, ਨਾ ਤਾਂ ਸੈਂਟਰ ਸੁਣ ਰਿਹਾ ਹੈ ਤੇ ਨਾ ਸਾਡੀ ਪੰਜਾਬ ਸਰਕਾਰ ਸੁਣ ਰਹੀ ਹੈ, ਨਾ ਕੋਈ ਅਫਸਰ ਸੁਣ ਰਿਹਾ ਹੈ ਤੇ ਨਾ ਕੋਈ ਨੇਤਾ ਸੁਣਦਾ ਹੈ। ਬਾਕੀ ਇਹ ਪੱਤਰਕਾਰ ਹਨ ਜਿਹੜੇ ਸਾਡੇ ਵੀਰ ਵੱਡੇ ਭਾਈ ਜਿਹੜੇ ਕਿ ਅਗਾਂਹ ਖਬਰ ਲਾਉਣ ਵਾਲੇ, ਪਹੁੰਚਾਉਣ ਵਾਲੇ, ਖਬਰਾਂ ਦੇਸ਼ ਵਿਦੇਸ਼ ਪਹੁੰਚਾਉਣ ਵਾਲੇ। ਤੇ ਸਾਡੇ ਇਹ ਬੇਨਤੀ ਸਾਡੀ ਵੀ ਜਿੰਨੇ ਪਿੰਡ ਸਾਡੇ ਇੱਥੇ ਦੇ ਵਿੱਚ ਹੈਗੇ ਹੈ, ਤੋਂ ਕਿਲੋਮੀਟਰ ਵਿੱਚ ਦੋ ਢਾਈ ਤਿੰਨ ਕਿਲੋਮੀਟਰ ਪੈਂਦੇ ਉੱਤੇ ਬਾਰਡਰ, ਸਾਨੂੰ ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਸਾਨੂੰ ਇੱਕ ਇੱਕ ਸਾਡਾ ਘਰ ਦਾ ਜੀ ਨੌਕਰੀ ਚਾਹੀਦਾ ਹੈ। ਸਾਨੂੰ ਦਸ ਮਰਲੇ ਥਾਂ ਪਿੱਛੇ ਦਿੱਤੀ ਜਾਣੀ ਚਾਹੀਦੀ, ਸਾਨੂੰ ਮਕਾਨ ਸਾਡੇ ਪਿੱਛੇ ਪੁੱਤ ਬਣਾਏ ਜਾਣੇ ਚਾਹੀਦੇ ਨੇ। ਸਾਨੂੰ ਜਦੋਂ ਰੌਲਾ ਕੋਲਾ ਪਵੇ, ਅਸੀਂ ਉੱਥੇ ਚਲੇ ਜਾਈਏ। ਮਦਦ ਇਹਨਾਂ ਵੱਲੋਂ ਜ਼ਿਆਦਾ ਹੁੰਦੀਆਂ ਨੇ ਕੋਈ ਸਾਨੂੰ ਕਹਿੰਦੇ ਜੀ ਉੱਠੋ ਵੀ ਜਾਓ ਵੀ ਛੇਤੀ ਕਰੋ। ਜੇ ਪਾਣੀ ਹੋਈ ਉਹਨਾਂ ਵੱਲੋਂ ਇਹ ਮੁਸ਼ਕਲ ਤਾਂ ਰਹਿੰਦੀ ਰਹਿੰਦੀ ਹੈ ਇਹਨਾਂ ਵੱਲੋਂ ਵੀ। ਇਹ ਨਜਾਇਜ਼ ਤੰਗ ਵੀ ਨਹੀਂ ਕਰਦੇ। ਜਦੋਂ ਗੁੱਤੋਂ ਗੱਲ ਤੋਂ ਮੁੜੋ ਚਰਕਣ ਨਹੀਂ ਕਰਨਾ ਪਰ ਮੌਕੇ ਦੇ ਅਫਸਰ ਅਗਲੇ ਮੌਕੇ ਡਿਊਟੀ ਦੇ ਪਾਬੰਦ ਨੇ ਤੇ ਡਿਊਟੀ ਉਹਨਾਂ ਦੀ ਗਿਣਦੇ, ਸਾਡੀ ਡਿਊਟੀ ਜਨਤਾ ਦੀ ਨਹੀਂ ਗਿਣਦੇ। ਜਿਹੜੇ ਜ਼ਿਮੀਂਦਾਰ ਕੰਮ ਕਰ ਰਹੇ ਨੇ, ਦਿਨ ਰਾਤ ਧੁੱਪੇ ਮਰ ਰਹੇ ਨੇ, ਉਹਨਾਂ ਤੋਂ ਡਿਊਟੀ ਹੈ ਨਹੀਂ। ਤੇ ਜਿਹੜਾ ਕੋਈ ਨੌਕਰੀ ਲੱਗ ਉਹਦੀ ਡਿਊਟੀ ਹੈਗੀ ਹੈ। ਚਾਹੇ ਕੋਈ ਕੋਈ ਮੁਲਾਜ਼ਮ ਵੀ ਹੈ, ਇਹ ਨਹੀਂ ਕਹਿੰਦਾ ਮੈਂ ਬੀਐਸਐਫ ਲੱਗੇ ਨੇ, ਮੁਲਾਜ਼ਮ ਕੋਈ ਵੀ ਲਾ ਲਓ, ਮਤਲਬ ਬਾਕੀ ਆਮ ਬੰਦੇ ਦੀ ਤਾਂ ਸੁਣਾਈ ਹੈ ਹੀ ਕੋਈ ਨਹੀਂ ਮੁਲਾਜ਼ਮ ਤੋਂ ਬਗੈਰ। ਮੁਲਾਜ਼ਮ ਕੋਈ ਬਾਕੀ ਬੰਦੇ ਪੁੱਛਦਾ ਕੋਈ, ਜੋ ਮਰਜ਼ੀ ਹੋਈ ਜਾਵੇ, ਮਰੀ ਜਾਵੇ, ਕੁਝ ਪਿੱਟੀ ਜਾ, ਕੋਈ ਕੁਛ ਨਹੀਂ, ਕੋਈ ਮਤਲਬ ਨਾ ਕੋਈ ਮਾਂ ਪਿਓ, ਨਾ ਕੋਈ ਸਰਕਾਰ, ਨਾ ਕੋਈ ਲੈਣ ਨਾ ਦੇਣ, ਜੋ ਕੋਈ ਵੇਖਿਆ। ਸਾਡਾ ਹੁਣ ਪਾਣੀ ਆਇਆ, ਫਸਲਾਂ ਮਾਰੀਆਂ, ਬੇਘਰ ਹੋ ਗਏ ਸੀ, ਮਹੀਨਾ ਦੂਰ ਦੂਰ ਬਾਹਰ ਹੈ, ਦੋ ਦੋ ਮਹੀਨੇ ਕਿੰਨਾ ਚਿਰ ਪਾਣੀ ਚੱਲਦਾ ਰਿਹਾ। ਸਾਨੂੰ ਪੈਂਹਠ ਸੌ ਪਤਾ ਸਤਾਹਠ ਸੌ ਰੁਪਏ ਤੱਕ ਕਿੱਲੇ ਦਿੱਤਾ ਗਿਆ ਸਰਕਾਰ ਨੇ, ਸਰਕਾਰ ਹੀ ਭੁੱਖੀ ਹੈ। ਹੁਣ ਇਹ ਪਹਿਲੂ ਪੁੱਛੇ ਪੈਂਹਠ ਸੌ ਨੇ ਕੀ ਫਸਲ ਮਾਰ ਗਈ, ਲੱਖ ਰੁਪਏ ਸਾਡੀ ਇੱਕ ਕਿੱਲੇ ਦੀ, ਸਾਡੇ ਪੱਲੇ ਕੀ ਪਿਆ ਹੈ? ਅਸੀਂ ਬੇਘਰ ਹੋ ਗਏ, ਸਾਰਾ ਦਾਣ ਫੱਕਾ ਸਾਰੀ ਬਲਾ ਗਈ, ਖਰੇ ਕਿਵੇਂ ਗੁਜ਼ਾਰਾ ਕੀਤਾ ਕਿੱਥੇ ਜਾ ਤੇ। ਇਹ ਸਰਕਾਰ ਕੀ ਸੋਚਿਆ, ਸੈਂਟਰ ਕੀ ਸੋਚਿਆ? ਸੈਂਟਰ ਕੋਲ ਸਭ ਕੁਝ ਹੈ, ਮੋਦੀ ਕੋਲ, ਆਪਣੇ ਪ੍ਰਧਾਨ ਮੰਤਰੀ ਦੇਸ਼ ਦੇ, ਸਾਰੇ ਦੇਸ਼ ਦਾ ਮਾਂ ਪਿਓ ਹੈ, ਇਹ ਕੀ ਨਹੀਂ ਕਰ ਸਕਦਾ?
ਬਾਕੀ ਕਰਨ ਕਰੇ, ਬਾਕੀ ਜਿਹੜੇ ਦੁਖੀ ਬੰਦੇ ਉਹਨਾਂ ਦਾ ਹੱਲ ਕਰਨ। ਬਾਰਡਰ ਤੇ ਬੈਠੇ ਨੇ, ਪਾਣੀ 'ਚ ਲੁੜੇ ਗਏ, ਡੁੱਬ ਗਏ, ਮਾਲ ਪਾਣੀ ਕੋਠਿਆਂ ਦੇ ਜਿਹਦਾ ਕੋਈ ਨੁਕਸਾਨ ਹੁਣ ਦੇਵਣ। ਸਾਨੂੰ ਘੱਟ ਤੋਂ ਘੱਟ ਸੱਤਰ ਹਜ਼ਾਰ ਰੁਪਏ ਕਿੱਲੇ ਤੇ ਮਿਲਣਾ ਚਾਹੀਦਾ ਮੁਆਵਜ਼ਾ, ਸੱਤਰ ਹਜ਼ਾਰ। ਸਾਡੀ ਪੈਨਸ਼ਨ ਜਿਹੜੇ ਬੁਢਾਪੇ ਦੀ ਬਾਰਡਰ ਏਰੀਏ 'ਚ ਸਾਨੂੰ ਛੇ ਹਜ਼ਾਰ ਦਿੱਤੀ ਜਾਣੀ ਚਾਹੀਦੀ, ਘੱਟ ਤੋਂ ਘੱਟ ਛੇ ਹਜ਼ਾਰ ਰੁਪਏ ਸਾਡੀ ਪੈਨਸ਼ਨ ਚਾਹੀਦੀ। ਸਾਨੂੰ ਜਿਹੜੇ ਦਾਣੇ ਮਿਲਦੇ, ਗਰੀਬੀ ਰੱਖਿਆ ਰੱਖਿਆ ਸਾਨੂੰ ਸਾਨੂੰ ਦਸ ਕਿਲੋ ਇੱਕ ਜੀਅ ਦੇ ਦਾਣੇ ਹੋਣੇ ਚਾਹੀਦੇ ਸਾਡੇ। ਸਾਨੂੰ ਨਰੇਗਾ ਕੰਮ ਦੇ ਦਿੰਦੇ ਨੇ, ਸਾਨੂੰ ਸਾਰਾ ਸਾਲ ਨਰੇਗਾ ਕੰਮ ਦੇਣਾ ਚਾਹੀਦਾ। ਪੰਜ ਸੌ ਰੁਪਏ ਦਿਹਾੜੀ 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 ਸਾਡੀ ਘੱਟ ਨਹੀਂ ਹੋਣੀ ਚਾਹੀਦੀ। ਸਾਨੂੰ ਪੰਜ ਸੌ ਰੁਪਏ ਨਰੇਗਾ ਦਿਹਾੜੀ ਹੋਣੀ ਚਾਹੀਦੀ। ਸਾਡੀ ਸ਼ਗਨ ਸਕੀਮ ਹੈ, ਸਾਨੂੰ ਲੱਖ ਰੁਪਏ ਚਾਹੀਦੇ, ਸ਼ਗਨ ਸਕੀਮ ਦਿੱਤੀ ਜਾਵੇ ਬਾਰਡਰ ਏਰੀਏ ਨੂੰ, ਜਿਹਦੇ ਇੱਥੇ ਚਾਹੀਦੇ ਪਿੰਡ ਮਾਰ ਕੇ। ਤੇ ਬਾਕੀ ਸਾਡੀ ਕੋਈ ਅਫਸਰ ਦੇ ਸਾਈਨ ਨਹੀਂ ਹੋਣੇ ਚਾਹੀਦੇ। ਸਾਡੇ ਸਰਪੰਚ ਦੇ ਜਾਂ ਲੰਬਰਦਾਰ ਦੇ ਇੱਕ ਅਫਸਰ ਸਾਈਨ ਜਿਹੜੇ ਮਰਜ਼ੀ ਤੇ ਕਰਵਾ ਲੈਣ। ਇਹ ਨਹੀਂ ਅਸੀਂ ਇੱਕ ਪਹਿਲੇ ਚੱਕੀ ਬਤਾ ਦੇ ਸਾਡੇ ਉੱਤੇ ਲੱਗ ਜਾਂਦੇ, ਉਦੋਂ ਗੁੱਡੀ ਵਿਆਹ ਰੱਖਾ ਦਾ ਕੁੜੀਆਂ ਦਾ ਘਰੇ, ਅਸੀਂ ਉਹਦੇ ਬੱਜੇ ਪਏ ਫਾਈਲਾਂ ਬਣਾਵਣੀ। ਇਹ ਵੀ ਗਲਤ ਕਾਨੂੰਨ ਹੈਗਾ ਸਰਕਾਰਾਂ ਵਾਸਤੇ। ਅਸੀਂ ਕੋਈ ਰਿਆਇਤ ਨਹੀਂ ਕੋਈ ਕਰ ਰਿਹਾ। ਅਸੀਂ ਹੱਕ ਕਹਿੰਦੇ, ਹੱਕ ਨਾਲ ਹੱਕ ਕਰੋ, ਸੱਚ ਕਰੋ, ਸੱਚ ਚੱਲੋ। ਅਫਸਰ ਵੀ ਕਈ ਸਿਆਣੇ ਨੇ, ਅਫਸਰ ਕਰ ਰੱਬ ਧਰਤੀ ਜੇ ਤੇਰੀ ਪੈਲੀ ਹੈ ਤੇ ਰਹੋ ਤੇ ਰਹੋ। ਪੈਲੀ ਖੇਤੀ ਸੀ ਜਿਹੜੀ ਜਦੋਂ ਫਸਲ ਨਹੀਂ ਮਾਰੇਗੀ, ਪੈਲੀ ਕਿਹੜੀ ਸੀ ਬਈ, ਤਾਂ ਅਸੀਂ ਕਿੱਥੇ ਜਾਈਏ? ਅੱਗੋਂ ਅਫਸਰ ਏਕਤਾ ਕਰਦੇ ਨੇ, ਜਿੱਥੋਂ ਮਰਜ਼ੀ ਚਲੇ ਜਾਓ। ਮੈਂ ਤਾਂ ਵੇਖਤੇ ਰਹਿਣਾ ਅਫਸਰਾਂ ਨੂੰ ਵੀ। ਨਹੀਂ, ਅਫਸਰ ਵੀ ਸੋਚਣ, ਸਾਡੀ ਸਰਕਾਰ ਵੀ ਸੋਚੇ, ਸਾਡੇ ਨੇਤਾ ਵੀ ਸੋਚਣ, ਸਾਡਾ ਪ੍ਰਧਾਨ ਮੰਤਰੀ ਜਿਹੜਾ ਇੰਡੀਆ ਦਾ, ਭਾਰਤ ਦਾ, ਧੰਨਵਾਦ ਉਹਨੂੰ ਕਹਿਣਾ, ਉਹ ਵੀ ਸੋਚੇ।
ਮੇਰਾ ਨਾਮ ਜੀ ਪਰਮਜੀਤ ਹੈ, ਪਿੰਡ ਮੇਰਾ ਕਾਵਾਂ ਵਾਲੀ ਹੈ। ਪਰ ਜੇ ਇਹ ਮੇਲੇ ਦੀ ਗੱਲ ਕਰੀਏ ਤਾਂ ਹਾੜ ਦੀ ਪੰਜ ਨੂੰ ਲੱਗਦਾ ਹੈ। ਇਹ ਮੇਲਾ ਬਿਲਕੁਲ ਜ਼ੀਰੋ ਲਾਈਨ ਤੇ ਲੱਗਦਾ, ਪਾਕਿਸਤਾਨ ਤੇ ਹਿੰਦੁਸਤਾਨ ਦੀ ਹੱਦ ਤੇ। ਤਾਂ ਇੱਥੇ ਬਹੁਤ ਹੀ ਮਤਲਬ ਇੰਤਜ਼ਾਮ ਕੀਤੇ ਜਾਂਦੇ ਨੇ। ਪੰਜਾਬ ਪੁਲਿਸ ਹੈ, ਬੀ ਐਸ ਐਫ, ਉਹਨਾਂ ਦੀ ਪੂਰੀ ਨਿਗਰਾਨੀ ਆਉਂਦੀ ਹੈ। ਤੁਸੀਂ ਦੇਖ ਹੀ ਰਹੇ ਹੋ ਕਿ ਡਾਕਟਰ ਵੀ ਇੱਥੇ ਬਕਾਇਦਾ ਪਹੁੰਚੇ ਹੋਏ ਨੇ ਔਰ ਹਰ ਤਰ੍ਹਾਂ ਦੀ ਇੱਥੇ ਜਿਹੜੇ ਨਾ ਆਏ ਵਾਸਤੇ ਜਿੰਨੀ ਵੀ ਸੰਗਤ ਆਉਂਦੀ ਹੈ, ਹਰ ਇੱਕ ਵਾਸਤੇ ਪੁਖਤਾ ਪ੍ਰੋਗਰਾਮ ਵਧੀਆ ਸੁਚੱਜੇ ਢੰਗ ਨਾਲ ਇੱਥੇ ਸਰਕਾਰ ਕਰਾਉਂਦੀ ਹੈ ਤੇ ਜਿਹੜੇ ਪਿੰਡ ਵਾਲੇ ਵੀ ਉਹ ਵੀ ਬੜਾ ਸਹਿਯੋਗ ਦਿੰਦੇ ਨੇ। ਮੇਲਾ ਬਹੁਤ ਹੀ ਪੁਰਾਣਾ, ਕਾਫੀ ਸਾਲਾਂ ਤੋਂ ਲੱਗ ਰਿਹਾ ਹੈ। ਹਾੜ ਦੀ ਦੇਸੀ ਮਹੀਨਾ ਪੰਜ ਹੁੰਦਾ ਹੈ ਤੇ ਉਹ ਪੰਜ ਨੂੰ ਲੱਗਦਾ ਮੇਲਾ, ਹਰ ਸਾਲ ਦੇ ਸਾਲ ਲੱਗਦਾ ਹੈ।
ਕਿੰਨੇ ਕੁ ਲੋਕ ਆਉਂਦੇ ਨੇ?
ਇੱਥੇ ਕਾਫੀ ਲੋਕ ਆਉਂਦੇ ਨੇ, ਬਹੁਤ ਦੂਰ ਦੂਰ ਤੋਂ ਆਉਂਦੇ ਨੇ ਔਰ ਜਿੰਨੇ ਵੀ ਅ, ਮੁਲਾਜ਼ਮ ਨੇ ਉਹਨਾਂ ਦੇ ਪਰਿਵਾਰ, ਫੈਮਿਲੀ, ਬੱਚੇ ਵੀ ਆਉਂਦੇ ਨੇ। ਔਰ ਤੁਸੀਂ ਦੇਖ ਹੀ ਰਹੇ ਹੋ ਕਿ ਪੰਜਾਬ ਪੁਲਿਸ, ਐਸ ਐਚ ਓ ਸਾਹਿਬ, ਹੋਰ ਏ ਐਸ I, ਜਿੰਨੇ ਵੀ ਮੁਲਾਜ਼ਮ ਨੇ ਕਾਫੀ ਇੱਥੇ ਆਉਂਦੇ ਨੇ। ਸੀ ਓ ਸਾਹਿਬ, ਜਿੰਨੇ ਵੀ ਇੱਥੇ ਡਿਪਾਰਟਮੈਂਟ ਹੈ ਬੀ ਐਸ ਐਫ ਦਾ, ਉਹ ਵੀ ਇੱਥੇ ਪਹੁੰਚਦੇ ਨੇ। ਹਾਂਜੀ ਹਾਂਜੀ, ਬਹੁਤ ਸਖਤੀ ਹੈ। ਜਿੰਨੇ ਵੀ ਅ, ਲੋਕ ਆਉਂਦੇ ਨੇ ਮੱਥਾ ਟੇਕਣ, ਮੋਬਾਈਲ ਅੰਦਰ ਨਹੀਂ ਜਾਣ ਦਿੰਦੇ। ਮੋਬਾਈਲ ਸਾਡੀ ਦੁਕਾਨਾਂ ਤੇ ਰੱਖਿਆ ਗਿਆ ਹੈ। ਅਸੀਂ ਪ੍ਰਸ਼ਾਦ ਦੀ ਦੁਕਾਨ ਲਾਉਂਦੇ ਹਾਂ, ਸਾਡੀ ਦੁਕਾਨਾਂ ਤੇ ਮੋਬਾਈਲ ਹੈਗੇ ਨੇ। ਆ- ਹੁਣ ਵੀ ਮੇਰੇ ਕੋਲ ਬ- ਬਕਾਇਦਾ ਲੋਕ ਮੋਬਾਈਲ ਜਮ੍ਹਾਂ ਕਰਾ ਕੇ ਗਏ ਆ ਤੇ ਆਧਾਰ ਕਾਰਡ ਤੋਂ ਬਿਨਾ ਕਿਸੇ ਨੂੰ ਅੰਦਰ ਨਹੀਂ ਐਂਟਰੀ ਨਹੀਂ ਕਰਨ ਦਿੰਦੇ, ਕਿਸੇ ਨੂੰ ਮੱਥਾ ਨਹੀਂ ਟੇਕਣ ਦਿੰਦੇ।
ਬੀਐਸਐਫ ਦੀ ਬਹੁਤ ਹੀ ਨਿਗਰਾਨੀ ਹੈ, ਬਹੁਤ ਹੀ ਕੰਟਰੋਲ ਹੈ। ਬਿਲਕੁਲ ਜ਼ੀਰੋ ਲਾਈਨ ਤੇ ਇਹ ਮੇਲਾ ਲੱਗਦਾ ਹੈ, ਬਹੁਤ ਪਰਦਾ ਹੈ। ਇਹ ਬਾਬਾ ਜੀ ਬੁਰਜੀ ਵਾਲੇ ਬਾਬਾ ਜੀ ਵੱਜਦੇ ਨੇ। ਘੋੜੇ ਘੋੜਾ ਇਹਨਾਂ ਕੋਲੇ, ਘੋੜੇ ਦੇ ਉੱਤੇ ਸਵਾਰ ਹੈ ਇਹ ਹੈਗਾ। ਇੱਥੇ ਮਾਨਤਾ ਬਹੁਤ ਅ, ਪੂਰੀਆਂ ਹੁੰਦੀਆਂ ਨੇ। ਜੋ ਵੀ ਘਰੇ ਬੈਠਾ ਮੰਨਤ ਮੰਨਦਾ ਹੈ, ਉਹਨਾਂ ਦੀ ਮ- ਅ, ਬਾਬਾ ਜੀ ਪੂਰੀ ਕਰਦੇ ਨੇ। ਬੁਰਜੀ ਵਾਲੇ ਬਾਬਾ ਘਰੋਂ ਹੀ ਧਿਆ ਲੈਂਦੇ ਲੋਕ ਕਿ ਇਹ ਬਾਬਾ ਬੁਰਜੀ ਵਾਲੇ, ਗਲਾਬੇ ਵਾਲੇ ਬਾਬਾ ਸਾਡੀ ਜਿਹੜੀ ਆ ਮਨੋਕਾਮਨਾ ਪੂਰੀ ਕਰੀ, ਤਾਂ ਉਹ ਬਾਬਾ ਜੀ ਪੂਰੀ ਕਰਦੇ ਨੇ ਸ਼ਰਧਾ ਦੇ ਨਾਲ।
ਇਹ ਜੀ ਅਸੀਂ ਪਿੰਡ ਦਾ ਸਾਰੇ ਹੀ ਅਸੀਂ ਸੱਦੀ ਦਾ ਵੀ ਪੀਰ ਬਾਬਾ ਬੁਰਜੀ ਵਾਲੇ ਦਾ ਮੇਲਾ ਹੈ ਜੀ। ਤੇ ਇਹਦੇ ਨਾਮ ਦਾ ਤਾਂ ਸ਼ੁਭ ਨਾਮ ਪਤਾ ਨਹੀਂ ਹੈ ਸਾਨੂੰ, ਤੇ ਅਸੀਂ ਇਹ ਪੀਰ ਬਾਬਾ ਦੇ ਨਾਂ ਤੇ ਕਵੀ ਗਏ ਸੀ।
ਕਿੰਨੇ ਕਿੰਨੇ ਕੁ ਸਾਲਾਂ ਤੋਂ ਲਗਾਇਆ ਜਾਂਦਾ ਹੈ?
ਆ ਪੂਰਨ
ਇਹ ਸਾਲ ਸਰ ਮੇਰੀ ਉਮਰ ਹੋ ਗਈ ਤਕਰੀਬਨ ਬਵੰਜਾ ਸਾਲ ਹੋ- ਮੇਰੀ ਉਮਰ ਹੋ ਗਈ। ਉਸ ਤੋਂ ਪਹਿਲਾਂ ਦਾ ਹੀ ਮੇਲਾ ਲੱਗਦਾ ਹੈ ਜੀ। ਸਾਡੇ ਵਡੇਰੇ ਬਜ਼ੁਰਗ ਸਾਡੇ ਲਵਾਉਂਦੇ ਆਏ ਨੂੰ, ਉਹ ਫਿਰ ਸਾਡੀ ਪੀੜ੍ਹੀ ਆਈ, ਸਾਡੀ ਪੀੜ੍ਹੀ ਤੋਂ ਅਗਾਂਹ ਵੱਧਦਾ ਵੱਧਦਾ ਹੌਲੀ ਹੌਲੀ ਵੱਧਦਾ ਹੀ ਜਾਂਦਾ ਹੈ। ਪਹਿਲੇ ਸਨ ਅੱਸੀ ਵਿੱਚ, ਬਿਆਸੀ ਵਿੱਚ, ਇਸ ਵਿੱਚ ਸਾਡੇ ਪਾਕਿਸਤਾਨ ਤੇ ਹਿੰਦੁਸਤਾਨ ਦੀ ਗੋਲਾ ਹੁੰਦੀਆਂ ਸੀ ਆਪਸ ਵਿੱਚ। ਉਹ ਆਪਣੇ ਬਾਰਡਰ ਤੇ ਹੁੰਦੇ ਸੀ, ਸਾਡੇ ਆਪਣੇ ਬਾਰਡਰ ਤੇ ਸੀ। ਬੀਐਸਐਫ ਆਉਂਦੀ ਸੀ, ਮਹਿਕਮੇ ਆਉਂਦਾ ਸੀ, ਉਹ ਆਪਣਾ ਗੋਲਾ ਇਕੱਠੇ ਏਰੀਆ ਵਿੱਚ ਕਰਾਉਂਦੇ ਸੀ ਪਾਕਿਸਤਾਨ ਤੇ ਹਿੰਦੁਸਤਾਨ ਦੀਆਂ। ਉਸ ਤੋਂ ਬਾਅਦ ਇੱਕ ਵਾਰਾਂ ਫਿਰ ਪੰਜ ਕੁ ਸਾਲ ਬਾਅਦ ਇੱਥੇ ਮਿਲਾਪ ਵੀ ਹੋਇਆ ਪੀਰ ਬਾਬਾ ਤੇ ਵੀ ਇੱਥੋਂ ਗੇਟ ਖੁਲਾਵਾਂਗੇ, ਇੱਥੇ ਆਵਾਜਾਈ ਰੱਖਣੀ ਹੈ ਵੀ ਪੱਕਾ ਹੀ ਔਰ ਜਾਗਾ। ਉਹ ਫਿਰ ਕੈਂਸਲ ਹੀ ਕਰ ਦਿੱਤਾ। ਸਰਕਾਰ ਜਿਵੇਂ ਆਈ ਬਦਲਦੀ ਗਈ, ਉਸ ਤਰੀਕਾ ਹੁੰਦਾ। ਹਾਂਜੀ।
ਵੀ ਕਿੰਨੇ ਕੁ ਮੁਸਲਮਾਨ ਪਹਿਲੇ ਆਉਂਦੇ ਸੀ?
ਪਹਿਲੇ ਜੀ ਮੁਸਲਮਾਨ ਤਾਂ ਬਹੁਤ ਹੀ ਜੀ। ਸਾਡੇ ਇੱਥੇ ਇੱਕ ਪਿੰਡ ਉਸ ਬਿਆਸੀ ਕੁ ਸਾਲ ਦੇ ਵਿੱਚ ਸਾਡੇ ਪਿੰਡ ਦੀ ਦੁਕਾਨ ਹੁੰਦੀ ਸੀ ਇੱਥੇ ਗੁੱਟ ਤੇ, ਤੇ ਉਹਦੇ ਤੇ ਆਪਣੀ ਕਣਕ ਲਿਆਉਂਦੇ ਸੀ, ਜੋ ਫਸਲ ਉਹਨਾਂ ਦੀ ਉਹਦੀ ਇੱਥੇ ਵੇਚਣ ਸਾਡੀ ਦੁਕਾਨ ਤੇ ਆਉਂਦੇ ਸੀ। ਅਸੀਂ ਆਪ ਸਾਡੇ ਮੈਂ ਆਪ ਖੁਦ ਉਹਨਾਂ ਨੂੰ ਦੇਖਿਆ ਵਾ ਕਣਕ ਵੇਚਦਿਆਂ ਨੂੰ। ਇੱਥੋਂ ਆਪਣੇ ਮਨ ਸਮਾਨ ਆਦੇ ਮਨ ਲੈ ਖਰੀਦ ਤੇ ਲੈ ਜਾਂਦੇ ਸੀ।
ਖਾਣ ਪੀਣ ਚੀਜ਼ਾਂ।
ਖਾਣ ਪੀਣ ਉਦੋਂ ਤਾਰਬੰਦੀ ਕੋਈ ਨਹੀਂ ਸੀ ਇੰਨੀ, ਨਾ ਹੀ ਬੀਐਸਐਫ ਸੀ, ਨਾ ਹੀ ਇੰਨੀ ਫੋਰਸ ਸੀ, ਨਾ ਹੀ ਇੰਨਾ ਕੋਈ ਕੋਈ ਪਾਬੰਦੀ ਸੀ।
ਉਹ ਖਾਣ ਪੀਣ ਚੀਜ਼ਾਂ
ਕੋਈ ਰੁਕਾਵਟ ਨਹੀਂ ਸੀ?
ਕੋਈ ਰੁਕਾਵਟ ਨਹੀਂ ਸੀ। ਹਾਂਜੀ, ਇਹ ਸਨ ਉਨਾਨਵੇਂ ਵਿੱਚ ਤਾਰਾਂ ਲੱਗੀਆਂ ਨੂੰ, ਸਨ ਉਨਾਨਵੇਂ ਤੋਂ ਲੈ ਤੇ ਹੌਲੇ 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 ਪਰੇਸ਼ਾਨੀਆਂ ਸਾਨੂੰ ਆਉਂਦੀਆਂ ਆਉਂਦੀਆਂ ਆਉਂਦੀਆਂ, ਅੱਜ ਬਹੁਤ ਹੀ ਪਰੇਸ਼ਾਨੀਆਂ ਵਿੱਚ ਫਸੇ ਪਏ, ਬਹੁਤ ਤੰਗ ਨੂੰ ਜੀ ਬਹੁਤ।
ਦੋ ਖਾਣ।
ਕਦੇ ਦਸ ਵਜੇ ਗੇਟ ਖੁੱਲਦਾ, ਕਦੇ ਸਾਢੇ ਦਸ ਖੁੱਲਦਾ ਹੈ, ਕਦੇ ਬੀਐਸਐਫ ਨਾਲ ਪੰਗਾ ਪੈ ਗਿਆ, ਕਦੇ ਜਿਵੇਂ ਸਾਡੇ ਲੜਾਈ ਝਗੜੇ ਹੀ ਹੁੰਦੇ ਜਾਂਦੇ ਜਦੋਂ ਦੀ ਤਾਰ ਲੱਗੀ ਹੈ। ਤਾਰ ਬੰਦੀ ਘਰੇ ਬਹੁਤ ਹੀ ਪਰੇਸ਼ਾਨੀ ਹੋ ਜਾਂਦੀ, ਬਹੁਤ ਹੀ ਪਰੇਸ਼ਾਨੀ।
ਮਤਲਬ ਕਾਫੀ ਪਰੇਸ਼ਾਨੀਆਂ। ਜਿਹੜੇ ਪਾਰ ਹੈਗੇ ਉਹਨਾਂ ਨੂੰ ਤੇ ਜਿਹੜੇ ਉਹਨਾਂ ਜਿੰਨਾ ਜ਼ਮੀਨਾਂ ਉਹਨਾਂ ਨੂੰ ਕੋਈ ਪਰੇਸ਼ਾਨੀ?
ਉਹਨਾਂ ਨੂੰ ਵੀ ਨਾਲ ਨਹੀਂ ਰੁਕਣ ਦਿੰਦੇ, ਉਹਨਾਂ ਨੂੰ ਵੀ ਨਹੀਂ ਰੁਕਣ ਦਿੰਦੇ ਨਾਲ। ਉਹਨਾਂ ਨੂੰ ਕਹਿੰਦੇ ਨੇ ਪਿੱਛੇ ਜਾ, ਦਿਨ ਛਿਪੇਗਾ ਤੇ ਥੋੜਾ ਜਿਹਾ ਦਿਸਾ ਰੌਲਾ ਵਾਲਾ ਟਾਈਮ ਹੋ ਗਿਆ ਤਾਂ ਤੂੰ ਪਿੱਛੇ ਕੱਢ ਦੇ ਸਨ ਵੀ ਪਿੱਛੇ ਚਲੇ ਜਾਓ। ਮੇਲੇ ਤਾਂ ਤਾਂ ਜੀ ਬਹੁਤ ਬੀਐਸਐਫ ਵੀ ਸਿਕਿਉਰਿਟੀ ਪੂਰੀ ਸਾਥ ਦਿੰਦੀ ਹੈ, ਹਾਂ, ਆਪਣੇ ਬਾਰਡਰ ਤੇ ਕੋਈ ਬੰਦਾ ਇੱਧਰ ਨਹੀਂ ਜਾਂਦਾ। ਆਪਣੇ ਪੂਰੇ ਸਮਝੌਤੇ ਨਾਲ ਬਾਬੇ ਦੀ ਬੁਰਜੀ ਤੇ ਮੱਥਾ ਟੇਕਾ ਜਾਂਦਾ ਹੈ। ਪੂਰੇ ਸਹਿ ਸੰਮਤੀ ਨਾਲ ਹੈ, ਪ੍ਰੇਮ ਨਾਲ ਸਾਰੀ ਸੰਗਤ ਮੱਥਾ ਟੇਕਦੀ ਹੈ ਤੇ ਮੱਥਾ ਟੇਕ ਕੇ ਉਵੇਂ ਬੀਐਸਐਫ ਜਾਂ ਫੋਰਸ ਜਾਂ ਆਪਣੇ ਸਾਡੇ ਕਮੇਟੀ ਵਾਲੇ ਮੈਂਬਰ ਉਹ ਕੱਢੀ ਜਾਂਦੇ ਹੁੰਦੇ ਨੇ ਅੰਦਰੋਂ ਬਾਹਰ। ਇਹ ਜੀ ਬੀਐਸਐਫ ਵਾਲੇ ਹੋਣਗੇ ਮੇਰੇ ਖਿਆਲ ਪੰਜਾਹ ਸੱਠ ਫੋਰਸ ਤੇ ਕਮਾਂਡੋ ਵਾਲੇ ਕੋਈ ਪੰਦਰਾਂ ਵੀਹ ਜਣੇ ਆਏ ਨੇ। ਕੋਈ ਬੀਐਸਐਫ, ਆਪਣੀ ਪੁਲਿਸ ਵੀ ਹੈ, ਪੰਜਾਬ ਪੁਲਿਸ, ਉਹ ਵੀ ਇੱਥੇ ਮੌਜੂਦਾ ਹੈ। ਕਾਫੀ ਸਖਤੀ ਔਰ ਬਹੁਤ ਹੀ ਸਖਤੀ ਹੈ। ਹੁਣ ਉਹਦੇ ਖਾਤਰ, ਤਾਰਬੰਦੀ ਦੇ ਖਾਤਰ ਵੀ ਥੋੜਾ ਜਿਹਾ ਪੂਰੀ ਹੀ ਤਲਾਸ਼ੀ ਲੈ ਕੇ ਅੰਦਰ ਹੁਣ ਗਿਆ ਜਾਂਦਾ ਹੈ।
ਹਰ ਬੰਦੇ ਤਲਾਸ਼ੀ ਲੈ ਕੇ ਅੰਦਰ ਜਾਣ ਨਹੀਂ ਦਿੰਦੇ।
ਮੈਂ ਖੁਦ ਤਲਾਸ਼ੀ ਦੇ ਕੇ ਹੁਣ ਬਾਬਾ ਤੇ ਮੱਥਾ ਟੇਕ ਕੇ ਹੁਣ ਮੈਂ ਖੁਦ ਮੁੜਿਆ।
ਤੇ ਮੁਸਲਮਾਨ ਜਿਹੜੇ ਆਉਂਦੇ ਹੋਣਗੇ, ਉਹਨਾਂ ਨੂੰ ਆਉਣ ਦਿੱਤਾ ਜਾਂਦਾ ਪਿਆ?
ਉਹਨਾਂ ਨੂੰ ਜੀ ਆਪਣੀ ਹੱਦ ਵਿੱਚ ਉਹ ਖਲੋ ਜਾਂਦੇ ਨੂੰ, ਆ ਤੇ ਮੱਥਾ ਟੇਕਣਾ, ਉਹ ਆਪਣੀ ਹੱਦ ਵਿੱਚ ਬਾਰਡਰ ਤੇ ਆਪਣੇ ਖਲੋ ਜਾਂਦੇ ਨੂੰ, ਉੱਥੇ ਆ ਤੇ ਨਮਸਕਾਰ ਕਰ ਤੇ ਵਾਪਸ ਚਲੇ ਜਾਂਦੇ।
ਵਾਪਸ ਚਲੇ
ਆਪਣੇ ਪਾਣੀ ਪੂਣੀ ਪਿਲਾਉਂਦੇ ਆ, ਕੋਈ ਸੇਬ ਸੂਬ ਹੋਵੇ ਜਾਂ ਮਠਿਆਈ ਹੋਵੇ, ਉੱਥੇ ਜਲੇਬੀ ਜਲੂਬੀ ਉਹਨਾਂ ਨੂੰ ਖਵਾਉਂਦੇ ਆ ਤੇ ਉਸ ਤੋਂ ਬਾਅਦ ਉਹ ਆਪਣੇ ਚਲੇ ਜਾਂਦੇ ਨੇ।
ਮਤਲਬ ਮੱਥਾ ਟੇਕਣ ਨਹੀਂ ਆਉਣ ਦਿੰਦੇ ਉਹਨਾਂ ਨੂੰ?
ਮੱਥਾ ਟੇਕਣ ਇੱਥੇ ਪੀਰ ਬਾਬਾ ਦੇ ਉੱਤੇ ਨਹੀਂ ਚਾੜਦੇ ਨਾ ਜੀ। ਪੀਰ ਬਾਬਾ ਆਪਣੇ ਹੁਣ ਕਿਵੇਂ ਮਾਹੌਲ ਬਹੁਤ ਖਰਾਬ ਨੇ, ਕੋਈ ਧਮਾਕਾ ਕਿਤੇ ਹੋ ਰਿਹਾ, ਜੰਮੂ ਕਸ਼ਮੀਰ 'ਚ ਆਪਣੇ ਆਪ ਫੌਜੀ ਮਰ ਰਹੇ ਹੈ, ਉਸ ਖਾਤਰ ਵੀ ਆਪਾਂ ਉਹ ਸੋਚਦੇ ਨੇ ਵੀ ਅੰਦਰ ਪੀਰ ਬਾਬਾ ਦੇ ਕੋਈ ਚੀਜ਼ ਨਾ ਰੱਖ ਸਕਣ, ਪਰ ਪਰਾਇਆ ਦੇਸ਼ ਆਪਣੇ ਨੁਕਸਾਨ ਨਾ ਹੋ ਜਾਵੇ ਇੰਨੀ ਜਨਤਾ ਦਾ, ਇਸ ਖਾਤਰ ਮੱਥਾ ਨਹੀਂ ਟੇਕਣ ਦਿੰਦੇ। ਪਹਿਲੇ ਮੱਥਾ ਵੀ ਟੇਕ ਲੈਂਦੇ ਸੀ, ਆਪਣੇ ਪਿੱਛੇ ਆ ਜਾਂਦੇ ਸੀ, ਫਿਰ ਨਾਨੂੰ ਮੱਥਾ ਟਿਕਾਉਂਦੇ ਸੀ। ਕਿਹੜਾ ਸੌ ਚਾਰ ਪੰਜ ਸੌ ਬੰਦਾ ਆਉਂਦਾ ਸੀ, ਉਹ ਮੱਥਾ ਟੇਕ ਤੇ ਫਿਰ ਆਪਣੇ ਉਹ ਵਾਪਸ ਚਲਾ ਜਾਣਾ, ਅਸੀਂ ਆਦਾ ਵਾਪਸ ਆ ਜਾਣਾ। ਆਪਣੇ ਆਪ ਨੂੰ ਹੁੰਦੀਆਂ ਚਾਰ ਵਜੇ ਤੋਂ ਲੈ ਤੇ ਅੱਜ ਸ਼ੁਰੂ ਹੋ ਜਾਣਗੇ ਟਕੋਲਾਂ। ਕਬੱਡੀ ਹੋਵੇਗੀ, ਦੋ ਕੁੜੀਆਂ ਦੀ ਕਬੱਡੀ ਹੋਵੇਗੀ, ਮੁੰਡਿਆਂ ਦੀ ਕਬੱਡੀ ਹੋਵੇਗੀ, ਵੱਡੇ ਵੱਡੇ ਘੁਲਾਟੀਏ ਆਵਣਗੇ। ਬਹੁਤ ਹੀ ਉਸ ਤਰ੍ਹਾਂ ਸਾਡਾ ਪਿੰਡ ਦੀ ਸ਼ਾਨ ਬਹੁਤ ਹੈਗੀ।